OP SONI ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Punjab ਦੀ ਸਿੱਖਿਆ ਦਾ ਭੱਠਾ ਬਿਠਾਉਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। O P Soni go back.
ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ Jalandhar ਦੀਆਂ, ਜਿੱਥੇ ਦੇਸ਼ ਭਗਤ ਹਾਲ 'ਚ ਸਰਕਾਰੀ ਸਮਾਗਮ 'ਚ ਪਹੁੰਚੇ ਸਿੱਖਿਆ ਮੰਤਰੀ OP SONI ਦਾ ਅਧਿਆਪਕ ਯੂਨੀਅਨ ਨੇ ਜੰਮ ਕੇ ਵਿਰੋਧ ਕੀਤਾ। ਇਸ ਮੌਕੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅਧਿਆਪਕ ਪੁਲਿਸ ਵਾਲਿਆਂ ਦੇ ਹੱਥੋਂ ਭੱਜ-ਭੱਜ ਹਾਲ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ। ਅਧਿਆਪਕਾਂ ਨੇ OP SONI ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਏ ਤੇ ਕਾਲੀਆਂ ਝੰਡੀਆਂ ਦਿਖਾ ਕੇ ਸਿੱਖਿਆ ਮੰਤਰੀ ਦਾ ਜ਼ੋਰਦਾਰ ਵਿਰੋਧ ਕੀਤਾ। ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਅਧਿਕਾਰੀ ਮਹਿਲਾ ਅਧਿਆਪਕਾਂ ਨਾਲ ਬਦਤਮੀਜ਼ੀ ਕਰ ਰਹੇ ਨੇ, ਕਿਸ ਕਦਰ ਉਹਨਾਂ ਨੂੰ ਫੜਿਆ ਜਾ ਰਿਹਾ ਹੈ, ਜਦਕਿ ਮੌਕੇ ਤੇ ਮਹਿਲਾ ਪੁਲਿਸ ਕਰਮੀ ਵੀ ਮੌਜੂਦ ਸਨ।
ਹੈਲੋ, ਕੌਣ? ਮੁਰਦਾਬਾਦ ਹੋ ਗਈ ਭਾਜੀ। ਹਾਂ, ਉਹਦਾ ਬਿਆਨ ਉਹਦਾ ਲਿਖਾਇਓ, ਉਹ ਉਹ ਲਿਖਾਇਓ ਬ੍ਰੇਕਿੰਗ।
Punjab ਦੀ ਸਿੱਖਿਆ ਦਾ ਭੱਠਾ ਬਿਠਾਉਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। O P Soni go back.
ਇਸ ਮੌਕੇ ਅਧਿਆਪਕਾਂ ਨੇ ਸਿੱਖਿਆ ਮੰਤਰੀ ਦੇ ਸਰਕਾਰੀ ਸਕੂਲਾਂ ਦੀ ਤੁਲਨਾ ਢਾਬਿਆਂ ਨਾਲ ਕਰਨ ਦੀ ਗੱਲ ਦੁਹਰਾਉਂਦੇ ਹੋਏ ਉਹਨਾਂ ਦੀਆਂ ਨੀਤੀਆਂ ਤੇ ਵੀ ਸਵਾਲ ਚੁੱਕੇ ਤੇ ਖਰੀਆਂ ਖਰੀਆਂ ਸੁਣਾਈਆਂ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕੀ ਕਹਿਣਾ ਸੀ ਇਹਨਾਂ ਅਧਿਆਪਕਾਂ ਦਾ।
ਜੀ ਤੁਹਾਡਾ
ਬੀਬੀ ਬਲਵਿੰਦਰ ਕੌਰ ਜੀ, ਪਿੰਡ ਦਿਆਲਪੁਰ।
ਕੀ ਅੱਜ ਕਿਉਂ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ?
ਇਹ ਜਿਹੜਾ OP SONI ਸਿੱਖਿਆ ਮੰਤਰੀ ਹੈਗਾ ਵਾ, ਇਹਦੇ ਅਗਰ ਗਰੀਬਾਂ ਦੇ ਬੱਚੇ ਜਿਹੜੀ ਪੜ੍ਹਾਈ ਖੋਹੀ ਜਾ ਰਹੀ ਆ, ਕਿਉਂਕਿ ਸਾਨੂੰ ਇਹਦਾ ਇਸ ਕਰਕੇ ਵਿਰੋਧ ਕੀਤਾ ਜਾ ਰਿਹਾ ਹੈਗਾ।
ਹਾਂਜੀ,
ਸਰਕਾਰੀ ਸਕੂਲਾਂ ਦੀਆਂ ਜਿਹੜੀਆਂ ਫੀਸਾਂ ਮਾਫ ਆ, ਜਿਹੜੇ ਧੜਾ ਧੜ ਜਿਹੜੇ ਬਟੋਰ ਰਹੇ ਆ, ਅਸੀਂ ਇਸ ਕਰਕੇ ਇਹਦਾ ਪਿੱਟ ਸਿਆਪਾ ਕਰ ਰਹੇ, ਸਾਡੇ ਬੱਚੇ ਜਿਹੜੀਆਂ ਪੜ੍ਹਾਈਆਂ ਜਿਹੜੀਆਂ ਖੋਹ
ਹੂੰ ਹੂੰ
ਇਹ ਜਿਹੜੀਆਂ Punjab ਸਰਕਾਰ ਦੀਆਂ ਸਿੱਖਿਆ ਪਾਲਿਸੀ ਨੀਤੀਆਂ ਨੇ ਸਰਕਾਰੀ ਸਿੱਖਿਆ ਕਰ ਖਤਮ ਕਰਨ ਦਾ, ਜਿਹੜਾ ਸਰਕਾਰੀ ਸਕੂਲਾਂ ਨੂੰ ਢਾਬੇ ਕਹਿਣ ਵਾਲਾ ਮੰਤਰੀ OP SONI, ਅਸੀਂ ਉਹਦੇ ਖਿਲਾਫ ਅੱਜ ਪ੍ਰੋਟੈਸਟ ਕਰ ਰਹੇ ਹਾਂ
ਹਾਂਜੀ,
ਤੇ
ਤਾਂ ਕਿ ਜਿਹੜੀ ਸਰਕਾਰੀ ਸਿੱਖਿਆ ਉਹਨੂੰ ਬਚਾਇਆ ਜਾ ਸਕੇ।
ਤੁਸੀਂ ਆਪਣੇ ਐਸੋਸੀਏਸ਼ਨ ਵੱਲੋਂ ਆ ਕਿ ਪੇਰੈਂਟਸ ਹੋ, ਕੀ ਕਿਦਾਂ?
ਪੇਰੈਂਟਸ ਵੱਲੋਂ ਵੀ ਹੈਗੇ ਆ।
ਪੇਰੈਂਟਸ ਵੱਲੋਂ ਸਾਡੇ ਬੱਚੇ ਵੀ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇਗੇ, ਠੀਕ ਹੈ।
ਹਾਂਜੀ,
ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਰਕਾਰੀ ਸਿੱਖਿਆ ਹੈਗੀ ਇਹਨੂੰ ਪ੍ਰਾਈਵੇਟਾਂ ਦੀ ਪ੍ਰਾਈਵੇਟ ਸਕੂਲਾਂ ਦੀ ਬਜਾਏ ਸਰਕਾਰੀ ਸਿੱਖਿਆ ਨੂੰ ਵਧਾਇਆ ਜਾਵੇ, ਪਰ ਜਿਹੜੇ ਮੰਤਰੀ ਨੇ ਸਰਕਾਰੀ ਸਕੂਲਾਂ ਨੂੰ ਢਾਬੇ ਕਹਿ ਕੇ ਬਦਨਾਮ ਕਰਨ ਲੱਗੇ ਹੋਏ ਨੇ, ਜਿਹੜੇ ਸਰਕਾਰੀ ਤਹਿਤ ਪਾਲਿਸੀ ਦੇ ਜੋ ਵੀ ਬੱਚੇ ਨੂੰ ਮਿਲਦੇ ਨੇ ਰਿਆਇਤਾਂ ਉਹ ਖੋਹਣ ਤੇ ਲੱਗੇ ਹੋਏ ਨੇ।
ਪੂਰਾ ਪੂਰਾ ਸਾਲ ਬੀਤ ਗਿਆ ਹੈਗਾ,
ਜਿਸ ਤਰ੍ਹਾਂ ਮੰਤਰੀ ਸਾਹਿਬ ਆਏ, ਉਹਨਾਂ ਨੇ ਤੁਹਾਡੀ ਗੱਲ ਵੀ ਨਹੀਂ ਸੁਣੀ ਤੇ ਉੱਪਰ ਚਲੇ ਗਏ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਿਤਾਬਾਂ ਨਹੀਂ ਜਿਹੜੀਆਂ ਮਿਲ ਸਕੀਆਂ ਹੈ, ਕਿਉਂਕਿ ਇਸ ਕਰਕੇ OP SONI ਦਾ ਪਿੱਟ ਸਿਆਪਾ ਕਰਨ ਆਏ ਹੈਗੇ ਆ ਵੀ ਸਾਡੇ ਬੱਚੇ ਜਿਹੜੇ ਘਰ ਬੈਠੇ ਹੈਗੇ ਆ।
ਜਿਹੜੇ ਮੰਤਰੀ ਨੇ ਲਗਾਤਾਰ ਸਰਕਾਰੀ ਨੀਤੀਆਂ ਕਰਕੇ ਉਹਨਾਂ ਨੂੰ ਖਤਮ ਕਰਨ ਲੱਗੇ ਹੋਏ ਨੇ, ਅਸੀਂ ਉਹਨਾਂ ਦੇ ਖਿਲਾਫ ਵਿਰੋਧ ਪ੍ਰੋਟੈਸਟ ਕਰ ਰਹੇ ਹਾਂ। OP SONI ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੌਲੀ ਹੌਲੀ ਹੌਲੀ।
ਕਾਬਲੇ ਗੌਰ ਹੈ ਕਿ ਸਿੱਖਿਆ ਮੰਤਰੀ OP SONI ਇਸ ਮੌਕੇ ਅਧਿਆਪਕਾਂ ਨੂੰ ਨਜ਼ਰਅੰਦਾਜ਼ ਕਰਕੇ ਅੱਗੇ ਹਾਲ ਵੱਲ ਵਧ ਗਏ ਸਨ, ਜਿਸ ਤੋਂ ਬਾਅਦ ਇਹਨਾਂ ਅਧਿਆਪਕਾਂ ਦੀ ਨਾਅਰੇਬਾਜ਼ੀ ਤੇ ਗੁੱਸਾ ਤੁਸੀਂ ਦੇਖਿਆ ਹੀ। ਪੁਲਿਸ ਅਧਿਕਾਰੀਆਂ ਨੇ ਬੜੀ ਮੁਸ਼ਕਿਲ ਦੇ ਨਾਲ ਇਹਨਾਂ ਅਧਿਆਪਕਾਂ ਨੂੰ ਕਾਬੂ ਕੀਤਾ। Jalandhar ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।